Pb91 channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਮੈਂ ਪੱਤਰਕਾਰ ਕਿਰਨਵੀਰ ਮਾਂਗਟ। ਜਿੱਥੇ ਪਿਛਲੇ ਕੁਝ ਦਿਨਾਂ ਤੋਂ ਪੰਜਾਬ ਦੇ ਵਿੱਚ ਕੁਦਰਤੀ ਆਫਤ ਆਈ ਹੈ, ਜਿਸ ਨੂੰ ਜਿੱਥੇ ਪੂਰਾ ਪੰਜਾਬ ਹੀ ਉਹਨਾਂ ਪਰਿਵਾਰਾਂ ਦੀ ਮਦਦ ਲਈ ਆਇਆ ਔਰ ਪੰਜਾਬ ਸਰਕਾਰ ਵੀ ਲੱਗੀ ਆ ਔਰ ਲੋਕ ਸਮਾਜ ਸੇਵੀ ਵੀ ਲੱਗੇ ਨੇ ਔਰ ਉੱਥੇ ਸੇਵਾ ਕਰ ਰਹੇ ਨੇ। ਉਸੇ ਲੜੀ ਦੇ ਵਿੱਚ ਜੇ ਆਪਾਂ ਗੱਲ ਕਰੀਏ ਵਿਧਾਨ ਸਭਾ ਹਲਕਾ ਸਾਹਨੇਵਾਲ, ਉੱਥੇ ਮਾਰਕੀਟ ਕਮੇਟੀ ਤੋਂ ਚੇਅਰਮੈਨ ਨੇ ਜੋ ਹਮੇਸ਼ਾ ਲੋਕਾਂ ਦੀ ਸੇਵਾ ਦੇ ਲਈ ਹਾਜ਼ਰ ਰਹਿੰਦੇ ਨੇ ਔਰ ਇਸ ਸੇਵਾ ਦੇ ਵਿੱਚ ਤਾਂ ਸਭ ਤੋਂ ਪਹਿਲਾਂ ਜਾਣਾ ਹੀ ਜਾਣਾ, ਨੈਚੁਰਲ ਗੱਲ ਹੈ, ਔਰ ਉਹ ਵੀ ਸੇਵਾ ਦੇ ਵਿੱਚ ਆਏ ਨੇ। ਔਰ ਅੱਜ ਗੱਲ ਕਰਾਂਗੇ ਮਾਰਕੀਟ ਕਮੇਟੀ ਦੇ ਚੇਅਰਮੈਨ ਹੇਮਰਾਜ ਰਾਜੀ ਜੀ, ਜੋ ਇੱਕ ਚੰਗੇ ਸਮਾਜ ਸੇਵੀ ਵੀ ਨੇ ਔਰ ਲੋਕਾਂ ਦੀ ਸੇਵਾ ਚੌਵੀ ਘੰਟੇ ਹਾਜ਼ਰ ਰਹਿੰਦੇ ਨੇ। ਹੇ- ਹੇਮਰਾਜ ਰਾਜੀ ਜੀ,
ਜੋ
ਪੀਬੀ ਇਕਾਨਵੇਂ ਦੇਖ ਰਹੇ, ਅਹ ਪਹਿਲਾਂ ਬੇਨਤੀ ਕਰੀ ਸੀ ਦਰਸ਼ਕਾਂ ਨੂੰ ਕਿ ਅਸੀਂ ਉਸ ਸਮਾਜ ਸੇਵੀ ਅਹ ਜਿਹੜੇ ਹਮੇਸ਼ਾ ਸਮਾਜ ਦੇ ਲਈ, ਲੋਕਾਂ ਦੇ ਲਈ ਹਾਜ਼ਰ ਰਹਿੰਦੇ ਨੇ, ਮਾਰਕੀਟ ਕਮੇਟੀ ਦੇ ਚੇਅਰਮੈਨ ਹੇਮਰਾਜ ਰਾਜੀ ਸਾਹਨੇਵਾਲ ਤੋਂ, ਉਹਨਾਂ ਨਾਲ ਗੱਲਬਾਤ ਕਰਾਂਗੇ। ਹੇਮ ਰਾਜੀ ਜੀ, ਅਹ ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ। ਔਰ ਬੜੀ ਪੰਜਾਬ ਦੇ ਉੱਤੇ ਵਿਪਤਾ ਦਾ ਅੱਜ ਦੌਰ ਚੱਲ ਰਿਹਾ ਹੈ ਔਰ ਅਨੇਕਾਂ ਪਰਿਵਾਰ, ਅਨੇਕਾਂ ਜਾਨਵਰ ਇਸ ਪਾਣੀ ਦੀ ਮਾਰ ਦੇ ਵਿੱਚ ਆ ਗਏ। ਸਾਡਾ ਵੀ ਜਿਹੜਾ ਤੁਹਾਡਾ ਹਲਕਾ ਸਾਹਨੇਵਾਲ, ਇਹਦੇ ਵਿੱਚ ਵੀ ਸਸਰਾਲੀ ਕਲੋਨੀ, ਸਤਲੁਜ ਦਰਿਆ ਜਿੱਥੇ ਜਿੱਥੇ ਜਾਂਦਾ, ਬੜਾ ਅੱਜ ਖਤਰੇ ਵਾਲੀ ਗੱਲ ਹੈ। ਔਰ ਤੁਸੀਂ ਅਹ, ਜਿੱਥੇ ਸਰਕਾਰ ਤੋਂ ਚਲੋ ਆਪਣੇ ਲੈਵਲ ਤੇ ਕਰਦੇ, ਤੁਸੀਂ ਕੀ ਕਰ ਰਹੇ ਹੋ ਆਪਣੇ ਲੈਵਲ ਤੋਂ?
ਮੰਗਟ ਸਾਹਿਬ, ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਭਰਾਵਾਂ ਨੂੰ। ਸਵੇਰ ਦੇ ਅਸੀਂ ਅੱਜ ਬੰਨ ਤੇ ਤੇ ਸਸਰਾਲੀ ਕਲੋਨੀ ਮੰਤਰੀ ਸਾਹਿਬ ਵੀ ਸੀਗੇ, ਸਾਡੇ ਸਾਹਨੇਵਾਲ ਦੇ ਸਾਰੇ ਜਿੰਨੇ ਵਲੰਟੀਅਰ ਤੇ ਆਪਣੇ ਸਾਰੇ ਉੱਥੇ ਲੱਗੇ ਹੋਏ ਤੇ ਜੀ, ਜਿੱਥੇ ਪੰਜਾਬ ਸਰਕਾਰ ਪਹਿਲੇ ਦਿਨ ਤੋਂ ਹੀ ਲੱਗੀ ਹੋਈ ਹੈ ਜੀ। ਸੁਲਤਾਨਪੁਰ ਲੋਧੀ ਵਾਲੀ ਸਾਈਡ ਕੱਲ ਮੰਤਰੀ ਸਾਹਿਬ ਨਾਲ ਮੈਂ ਜਾ ਕੇ ਆਇਆ ਉੱਥੇ। ਇਸੇ ਤਰ੍ਹਾਂ ਅੱਜ ਸਵੇਰ ਦੇ ਸਾਹਨੇਵਾਲ ਹਲਕੇ ਦੇ ਵਿੱਚ ਸੀਗੇ, ਜਿੱਥੇ ਸਰਕਾਰ ਆਪਣੀ ਸੇਵਾ ਕਰਦੀ ਹੈ।
ਜਿਵੇਂ ਹੁਣ ਤੁਸੀਂ ਜਾਂਦੇ ਹੋ ਬੰਦ ਤੇ ਚਲੇ ਸੁਲਤਾਨਪੁਰ, ਤੁਸੀਂ ਜ਼ਿਕਰ ਕੀਤਾ, ਉੱਥੇ ਜਾ ਕੇ ਕੀ ਕੀਤਾ ਤੁਸੀਂ?
ਜੀ। ਉੱਥੇ ਜਾ ਕੇ ਜਿਸ ਤਰ੍ਹਾਂ ਪਸ਼ੂਆਂ ਵਾਸਤੇ ਅਸੀਂ ਕੱਲ ਜਿਹੜੀ ਚੋਕਰ ਵਗੈਰਾ ਸੀ, ਚੋਕਰ ਤੇ ਖਾਣ ਪੀਣ ਦਾ ਸਮਾਨ ਵੀ ਜਿਹੜੇ ਆਮ ਲੋਕਾਂ ਨੂੰ ਵੰਡਿਆ। ਚੋਕਰ ਲੋਕਾਂ ਦੇ ਘਰਾਂ ਦੇ ਵਿੱਚ ਅਸੀਂ ਆਪ ਉਹਨਾਂ ਦੇ ਘਰੇ ਛੱਡ ਕੇ ਆਏ ਜੀ, ਕਿਉਂਕਿ ਜਿੱਦਾਂ ਵੀ ਜਾਣ ਨੂੰ ਵੀ ਰਸਤੇ ਹੈ ਨਹੀਂ, ਕਿਸ਼ਤੀ ਦੇ ਵਿੱਚ ਬੈਠ ਕੇ ਜਾਂ ਟਰੈਕਟਰ ਟਰਾਲੀ ਦੇ ਵਿੱਚ ਲੈ ਕੇ ਉਹਨਾਂ ਦੇ ਘਰਾਂ ਦੇ ਇਕੱਲੇ ਇਕੱਲੇ ਘਰ ਦੇ ਵਿੱਚ ਉੱਥੇ ਜਾ ਕੇ ਦੇਖ ਆਏ।
ਇੱਕ ਹੇਮਰਾਜ ਰਾਜੀ ਜੀ, ਤੁਹਾਡਾ ਤੁਹਾਨੂੰ ਤਾਂ ਪਤਾ ਹੈ, ਲੋਕਾਂ ਦਾ ਦਰਦ ਪਤਾ ਹੈ, ਪਰ ਕਾਫੀ ਸੋਸ਼ਲ ਮੀਡੀਆ ਤੇ ਚੱਲਦੀ ਹੈ ਕਿ ਫੋਟੋਆਂ ਖਿਚਾਉਣ ਦੇ ਲਈ ਜਾ ਰਹੇ ਨੇ। ਅੱਜ ਵੀ ਤੁਸੀਂ ਗਏ ਹੋ, ਉੱਥੇ ਕੀ ਸੇਵਾ ਸੀ ਉੱਥੇ?
ਦੇਖੋ, ਜੇ ਜਿਹੜੀ ਤੁਸੀਂ ਗੱਲ ਫੋਟੋ ਦੀ ਗੱਲ ਕਰਦੇ ਹੋ, ਜਿਸ ਤਰ੍ਹਾਂ ਅੱਜ ਸਾਹਨੇਵਾਲ ਦੇ ਸਸਰਾਲੀ ਕਲੋਨੀ ਪੈਂਦੀ ਬੰਨ ਤੇ, ਜਦੋਂ ਉੱਥੇ ਲਾਈਵ ਹੋ ਕੇ ਅਸੀਂ ਵੀ ਪਾਈਆਂ, ਸਾਡੇ ਹੋਰ ਭੈਣ ਭਰਾ ਵੀ ਸੀਗੇ, ਉਹਨੇ ਵੀ ਪਾਇਆ, ਤਾਂ ਪੂਰਾ ਹਲਕਾ ਸਾਹਨੇਵਾਲ ਨਹੀਂ, ਆਲੇ ਦੁਆਲੇ ਦੇ ਸ਼ਹਿਰਾਂ ਦੇ ਲੋਕ ਵੀ ਇੱਥੇ ਪਹੁੰਚੇ ਹੈ। ਫੋਟੋਆਂ ਪਾਉਣ ਦਾ ਕੋਈ ਹਰਜ ਨਹੀਂ ਹੈਗਾ ਮੰਗਟ ਸਾਹਿਬ। ਫੋਟੋ ਸੇਵਾ ਬਹੁਤ ਕੀਤੀ ਉੱਥੇ, ਜਿੰਨੇ ਵੀ ਬੋਰੂ ਅ, ਬੋਰੇ ਭਰੇ ਆ ਸਾਰੇ ਨਾਲ ਭਰ ਕੇ, ਜੇਸੀਬੀ ਲੱਗੀ ਵੀ ਦੀ, ਪੌਕਲੈਨ, ਪੁਲਿਸ ਪ੍ਰਸ਼ਾਸਨ ਵੀ ਸੀਗਾ ਉੱਥੇ, ਜਿੰਨੇ ਵੀ ਡੀਸੀ ਸਾਹਿਬ ਵੀ ਆਏ ਆ, ਸਾਰਿਆਂ ਨੇ ਨਾਲ ਹੋ ਕੇ, ਜਿੱਦਾਂ ਸਾਡੇ ਆਪਣੇ ਸੇਵਾਦਾਰ ਸੀਗੇ ਹਲਕੇ ਦੇ, ਮੈਂ ਤਾਂ ਸੇਵਾਦਾਰ ਕਹੂੰਗਾ, ਨਾਲ ਹੋ ਕੇ ਨਹੀਂ ਬੋਰੇ ਭਰੇ ਹੈ, ਪੱਥਰ ਚੁੱਕ ਚੁੱਕ ਆਪ ਲੈ ਕੇ ਨਹੀਂ ਨਾਲ ਹੋ ਕੇ ਲਾਏ ਹੈ ਜੀ। ਫੋਟੋਆਂ ਦਾ ਕੋਈ ਹਰਜ ਨਹੀਂ ਹੈ।
ਨਹੀਂ, ਫੋਟੋਆਂ ਦਾ ਕੋਈ ਹਰਜ ਨਹੀਂ, ਕਿਤੇ ਜਾਂਦੇ ਹੋ, ਪਰ ਸੋਸ਼ਲ ਮੀਡੀਆ ਤੇ ਕਾਫੀ ਫੋਟੋਆਂ ਵੀ ਵਾਇਰਲ ਹੋ ਰਹੀਆਂ। ਪਰ ਇੱਕ ਗੱਲ ਮੈਂ ਗੱਲ ਕਰਾਂਗਾ ਕਿ ਤੁਹਾਨੂੰ ਅਕਸਰ ਦੇਖਿਆ, ਤੁਹਾਡੇ ਨਾਲ ਵਿਚਰਦੇ ਆ ਰਹਿੰਦੇ ਆ, ਤੁਸੀਂ ਹਮੇਸ਼ਾ ਸੇਵਾ 'ਚ ਰਹਿੰਦੇ ਹੋ। ਇਸ ਵਕਤ ਹੁਣ ਪੰਜਾਬ ਇੱਕ ਬਹੁਤ ਦੁਖਦ ਘੜੀ ਦੇ ਵਿੱਚ ਹੈ, ਉਹਦੇ ਲਈ ਤੁਸੀਂ ਆਪਣੇ ਨਿੱਜੀ ਤੌਰ ਤੇ ਵੀ ਕਰ ਸਕਦੇ ਹੋ ਕਿ ਇਹ ਤਾਂ ਠੀਕ ਹੈ ਤੁਸੀਂ ਜਾਏ, ਕੋਈ ਐਸਾ ਵੀ ਹੈ ਵੀ ਤੁਸੀਂ ਨਿੱਜੀ ਤੌਰ ਤੇ ਕਰ ਦੋ?
ਹਾਂਜੀ, ਮੈਂ ਨਾ ਜੀ ਇੱਕ ਲੱਖ ਰੁਪਈਆ ਨਗਦ ਦਊਂਗਾ ਅਤੇ ਜਿੰਨੀ ਮੇਰੀ ਸੈਲਰੀ ਆਇਆ ਕਰੂੰਗੀ ਜੀ ਸੀਐਮ ਰਾਹਤ ਫੰਡ ਦੇ ਵਿੱਚ, ਉਹ ਸਾਰੀ ਸੈਲਰੀ ਮੈਂ ਦਊਂਗਾ ਜੀ।
ਅੱਛਾ, ਲੱਖ ਰੁਪਈਆ ਤੁਸੀਂ ਇੱਕ ਲੱਖ ਰੁਪਈਆ ਅਲੱਗ ਭੇਜੋਗੇ ਔਰ ਜਿੰਨੀ ਤੁਹਾਡੀ ਸੈਲਰੀ ਆਊਗੀ ਹੁਣ ਜਦੋਂ ਤੱਕ ਤੁਸੀਂ ਚੇਅਰਮੈਨ ਉਹਨਾਂ ਚਿਰ ਤੁਸੀਂ ਅਹ, ਇਹ ਅਹ, ਹੜ੍ਹ ਪੀੜਤ ਪਰਿਵਾਰਾਂ ਲਈ ਇਹ ਤੋਂ ਇਲਾਵਾ ਵੀ ਤੁਸੀਂ ਉੱਥੇ ਜਾਓਗੇ, ਪਰਿਵਾਰਾਂ ਨਾਲ ਗੱਲਬਾਤ ਵੀ ਕਰੋਗੇ, ਦੇਖੋਗੇ?
ਹਾਂਜੀ। ਜੀ। ਜੀ ਜੀ ਦੇਵਾਂਗੇ ਜੀ। ਜੇ ਕਿਸੇ ਚੀਜ਼ ਦੀ ਹੋਰ ਵੀ ਲੋੜ ਹੋਵੇ, ਮੈਂ ਚੌਵੀ ਘੰਟੇ ਸੇਵਾ ਦੇ ਵਿੱਚ ਹਾਜ਼ਰ ਹਾਂ। ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਲੋਕਾਂ ਦੀ ਸਰਕਾਰ ਹੈ, ਸੇਵਾਦਾਰਾਂ ਦੀ ਪਰਿਵਾਰ ਹੈ, ਸਰਕਾਰ ਹੈ ਜੀ।
ਤੇ ਜਿਹੜੇ ਹੁਣ ਅਹ, ਤੁਸੀਂ ਅਕਸਰ ਮੰਤਰੀ ਸਾਹਿਬ ਦੇ ਨਾਲ ਰਹਿੰਦੇ ਹੋ, ਕਰੀਬੀ ਹੋ, ਕੀ ਮੰਤਰੀ ਸਾਹਿਬ ਵੀ ਕੋਈ ਸੇਵਾ ਕਰ ਰਿਹਾ ਜਾਂ ਕੋਈ ਅੱਗੇ ਜਾ ਰਿਹਾ ਕੋਈ?
ਮੰਤਰੀ ਸਾਹਿਬ ਸੇਵਾ ਅਕਸਰ ਕਰਦੇ ਆ ਜੀ, ਕੱਲ ਵੀ ਉੱਥੇ ਜਾ ਕੇ ਆਏ ਆ। ਜੋ ਚੀਜ਼ ਦੀ ਲੋੜ ਸੀ, ਜਿੱਦਾਂ ਕਈਆਂ ਦੇ ਘਰਾਂ ਦੇ ਵਿੱਚ ਰਾਸ਼ਨ ਨੂੰ ਪੈਸੇ ਨਹੀਂ ਤੇ ਰਾਸ਼ਨ ਨੂੰ ਪੈਸੇ ਵੀ ਦਿੱਤੇ ਇਹਨਾਂ ਨੇ ਆਪਣੇ ਕੋਲ ਤੋਂ।
ਕੋਈ ਜਿਵੇਂ ਹੁਣ ਤੁਸੀਂ ਆਪਾਂ ਕਹਿੰਦੇ ਆ ਵੀ ਰਾਸ਼ਨ ਕਈਆਂ ਦੇ ਬਣਾਉਣ ਨੂੰ ਜਗ੍ਹਾ ਨਹੀਂ, ਉਹਨਾਂ ਨੂੰ ਕੀ ਬਣਿਆ ਹੋਇਆ ਲੈ ਕੇ ਜਾਂਦੇ ਜੀ?
ਹਾਂਜੀ, ਇਸ ਤਰ੍ਹਾਂ ਵੀ ਹੋ ਰਿਹਾ ਜੀ।
ਕਈ ਜਗ੍ਹਾ ਪਰਿਵਾਰ ਐਸੇ ਨੇ ਜਿਨ੍ਹਾਂ ਕੋਲੇ ਬਣਾਉਣ ਨੂੰ ਜਗ੍ਹਾ ਨਹੀਂ, ਆਪਾਂ ਉਹਨੂੰ ਰਾਸ਼ਨ ਦੇ ਦਿਓ, ਬਣਾਉਣਗੇ ਕਿੱਥੇ? ਤੁਸੀਂ ਉਹਦੇ ਲਈ
ਬਣਿਆ ਹੋਇਆ ਲੈ ਕੇ ਜਾਂਦੀ ਜੀ, ਸਾਰੇ ਪ੍ਰਬੰਧ ਲੰਗਰ ਤਿਆਰ ਹੈ ਜੀ।
ਲੰਗਰ ਤਿਆਰ ਕਰਦੇ।
ਬੜੀ ਕਿਰਪਾ ਪ੍ਰਮਾਤਮਾ ਦੀ, ਪੰਜਾਬ ਸਰਕਾਰ ਪਹਿਲੇ ਦਿਨ ਤੋਂ ਇਸ ਸੇਵਾ 'ਚ ਡਟੀ ਪਈ ਹੈ ਜੀ।
ਸੇਵਾ ਚ ਦਿੱਤੀ ਹੈ। ਇਹ ਸਨ ਮਾਰਕੀਟ ਕਮੇਟੀ ਸਾਹਨੇਵਾਲ ਦੇ ਚੇਅਰਮੈਨ, ਸਮਾਜ ਸੇਵੀ ਵੀ ਨੇ। ਇਹ ਇਹ ਗੱਲ ਕੀਤੀ ਕਿਵੇਂ। ਦੋਸਤੋ, ਅਹ ਅੱਜ ਫੇਰ ਮੈਂ ਸਾਰਿਆਂ ਨੂੰ ਬੇਨਤੀ ਕਰਾਂਗੇ ਕਿ ਪੰਜਾਬ ਸਾਡਾ ਇੱਕ ਦੁਖਦ ਘੜੀ ਤੋਂ ਨਿਕਲ ਰਿਹਾ ਹੈ। ਆਓ ਰਲ ਕੇ ਮਿਲ ਕੇ ਸੇਵਾ ਕਰੀਏ ਤਾਂ ਜੋ ਇਸ ਮਾੜੀ ਘੜੀ ਨੂੰ ਆਪਾਂ ਦੂਰ ਕਰ ਸਕੀਏ। ਇਹਨਾਂ ਕਹਿੰਦੇ ਹੋਏ ਸਤਿ ਸ੍ਰੀ ਅਕਾਲ।